Navjot Singh Sidhu Congress ਵਿੱਚ ਕਦੋਂ ਸ਼ਾਮਿਲ ਹੋਣਗੇ, ਇਹ ਤੈਅ ਨਹੀਂ ਹੈ, ਪਰ ਉਹਨਾਂ ਦੀ ਪਤਨੀ ਦਾ ਹਲਕਾ ਸਿੱਧੂ ਦੀ ਸ਼ਮੂਲੀਅਤ ਤੇ ਬੇਹੱਦ ਉਤਾਵਲਾ ਹੈ। ਅੰਮ੍ਰਿਤਸਰ ਈਸਟ ਹਲਕੇ 'ਚ ਸੋਨੀਆ ਗਾਂਧੀ, ਰਾਹੁਲ ਗਾਂਧੀ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਿੱਧੂ ਜੋੜੇ ਦੇ ਪੋਸਟਰ ਨਾ ਸਿਰਫ ਛਪ ਗਏ ਨੇ, ਬਲਕਿ ਪੂਰੇ ਹਲਕੇ ਵਿੱਚ ਲਗਾਏ ਗਏ ਨੇ। 28 ਦਸੰਬਰ ਤੋਂ ਬਾਅਦ ਸਿੱਧੂ ਕਦੀ ਵੀ ਕਾਂਗਰਸ ਵਿੱਚ ਸ਼ਾਮਿਲ ਹੋ ਸਕਦੇ ਨੇ। 10 ਸਾਲ ਬੀਜੇਪੀ ਦੇ ਸਾਂਸਦ ਰਹਿਣ ਤੋਂ ਬਾਅਦ ਸਿੱਧੂ ਕਾਂਗਰਸ ਦੇ ਨਾਲ ਨਵੀਂ ਸਿਆਸੀ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਕਾਂਗਰਸ ਨੇ ਉਹਨਾਂ ਨੂੰ ਡਿਪਟੀ ਸੀਐਮ ਦੀ ਕੁਰਸੀ ਅਤੇ ਮਰਜ਼ੀ ਦੇ ਹਲਕੇ ਤੋਂ ਚੋਣ ਲੜਨ ਦੀ ਆਫਰ ਦਿੱਤੀ ਹੈ। ਬਦਲੇ ਵਿੱਚ ਸਿੱਧੂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਦੇ ਲਈ 117 ਸੀਟਾਂ ਤੇ ਪ੍ਰਚਾਰ ਕਰਨਗੇ।
ਐਬਸੋਲੂਟਲੀ, ਅੰਮ੍ਰਿਤਸਰ ਈਸਟ ਤੋਂ ਨਵਜੋਤ ਸਿੰਘ ਸਿੱਧੂ ਹੀ ਲੜਨਗੇ ਮੋਸਟ ਪ੍ਰੋਬਬਲੀ। 70 ਕਿਉਂ ਕਰਨਗੇ? 117 ਤੇ 117 ਹਲਕਿਆਂ ਦੇ ਵਿੱਚ ਰੈਲੀਆਂ ਹੋਣਗੀਆਂ ਤਾਂ ਕਿ ਕਾਂਗਰਸ ਦੀ ਸਰਕਾਰ ਬਣੇ।
ਪੋਸਟਰ ਲਗਾ ਕੇ ਅੰਮ੍ਰਿਤਸਰ ਵਿੱਚ ਸਿੱਧੂ ਦੇ ਪੱਖ ਵਿੱਚ ਮਾਹੌਲ ਬਣਾਇਆ ਜਾ ਰਿਹਾ ਹੈ। ਇੱਧਰ ਸਿੱਧੂ ਦੇ ਕਾਂਗਰਸ ਵਿੱਚ ਸ਼ਾਮਿਲ ਹੋਣ ਦਾ ਸਮਾਂ ਵੀ ਨੇੜੇ ਆ ਗਿਆ ਹੈ ਅਤੇ ਦੂਜੇ ਪਾਸੇ ਚੋਣ ਕਮਿਸ਼ਨ ਵੀ ਇਸੇ ਹਫ਼ਤੇ ਵਿਧਾਨ ਸਭਾ ਚੋਣਾਂ ਦੀ ਤਰੀਕਾਂ ਦਾ ਐਲਾਨ ਕਰ ਸਕਦਾ ਹੈ। ਅਜਿਹੇ ਵਿੱਚ ਸਿੱਧੂ ਦੇ ਕਦਮ ਹਲਕੇ ਦੇ ਵੱਲ ਵੱਧ ਗਏ ਨੇ।
ਅੱਜ ਕਾਂਗਰਸ ਪੰਜਾਬ ਜਿੱਤਦੀ ਹੈ ਤਾਂ ਮੈਨੂੰ ਲੱਗਦਾ ਇਹ ਸਟਾਰਟ ਆਫ ਹੋਊਗਾ ਪੰਜਾਬ ਵੱਲੋਂ to form the government in 2019, ਕਿਉਂਕਿ ਕਿਤੇ ਨਾ ਕਿਤੇ ਸਾਰਿਆਂ ਦੇ ਭੇਦ ਬਹੁਤ ਖੁੱਲ ਚੁੱਕੇ ਹੈ ਐਂਡ ਸਾਡਾ ਸੰਕਲਪ ਇਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾ ਕੇ ਦਈਏ।
10 ਸਾਲ ਜਿਸ ਪਾਰਟੀ ਨੂੰ ਪਾਣੀ ਪੀ ਪੀ ਕੇ ਕੋਸਿਆ, ਹੁਣ ਉਸੇ ਦੇ ਲਈ ਪ੍ਰਚਾਰ ਕਰਨਗੇ ਸਿੱਧੂ। ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਵਿੱਚ ਕੈਪਟਨ ਦੇ ਬਦਲ ਦੇ ਤੌਰ ਤੇ ਤਿਆਰ ਕਰ ਰਹੀ ਹੈ, ਪਰ ਇਸ ਰਾਹ ਵਿੱਚ ਸਿੱਧੂ ਨੂੰ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਨਾਲ-ਨਾਲ ਆਪਣੀ ਪਾਰਟੀ ਵਿੱਚ ਵੱਡੀ ਲੜਾਈ ਲੜਨੀ ਹੋਏਗੀ।